ਸਰ ਸਚੇਨ ਸਿੰਘ ਟੀਮਾ ਜੀ ਦੇ ਨਾਲ ਸਲਤਾਨਪੁਰ ਲੋਧੀ ਦੇ ਵਿੱਚ ਘਰ-ਘਰ ਦੁਕਾਨ-ਦੁਕਾਨ ਤੇ ਜਾ ਕੇ ਲੋਕਾਂ ਨੂੰ ਅਪੀਲ ਕਰ ਰਹੇ ਆ ਪੈਣਾ ਭਰਾਵਾਂ ਦੇ ਵਿੱਚ ਉਤਸ਼ਾਹ ਵੀ ਆ ਦੁਕਾਨਦਾਰ ਆਪ ਸਾਡੇ ਨਾਲ ਚੱਲ ਕੇ ਗਾ ਅਗਲੀਆਂ ਦੁਕਾਨਾਂ ਤੇ ਵੋਟ ਅਪੀਲ ਕਰ ਰਹੇ ਆ ਲੋਕ ਆਪ ਕਹਿੰਦੇ ਆ ਵੀ ਪਹਿਲੀ ਵਾਰ ਕੋਈ ਸਰਕਾਰ ਬਣੀ ਆ ਜਿਹੜੀ ਲੋਕਾਂ ਨੂੰ ਸਹੂਲਤਾਂ ਦਿੰਦੀ ਆ ਤੇ ਲੋਕਾਂ ਦੀ ਆਪਣੀ ਸਰਕਾਰ ਆ ਸਾਨੂੰ ਇਸ ਸਰਕਾਰ ਦੇ ਵਿੱਚ ਇੱਕ ਤੇ ਇਹ ਮਾਨ ਹੋ ਗਿਆ ਵੀ ਜੇ ਕੋਈ ਧੱਕਾ ਹੁੰਦਾ ਉਹਦੇ ਸਾਨੂੰ ਨਿਆਂ ਮਿਲਦਾ ਸਾਡੀ ਆਵਾਜ਼ ਜਿਹੜੀ ਆ ਉੱਪਰ ਤੱਕ ਜਾਂਦੀ ਆ ਨਹੀਂ ਤੇ ਪੁਰਾਣੀਆਂ ਸਰਕਾਰਾਂ ਚ ਦੁਕਾਨਦਾਰ ਕਿਸਾਨ ਵਪਾਰੀ ਹਰੀਕ ਨਾ ਧੱਕਾ ਹੁੰਦਾ ਤੇ ਕਿਸੇ ਦੀ ਕੋਈ ਸਰਮਾਈ ਨਹੀਂ ਹੁੰਦੀ ਲੋਕ ਆਪ ਜਿਹੜੇ ਕਾਲੀ ਕਾਂਗਰਸੀ ਆ ਉਹ ਵੀ ਇੱਥੇ ਮਿਲਦੇ ਆ ਉਹ ਖੁਦ ਕਹਿੰਦੇ ਆ ਕਿ ਚੰਗਾ ਆ ਮਾਦਮੀ ਪਾਰਟੀ ਦੀ ਸਰਕਾਰ ਬਣ ਗਈ ਆ ਜੇ ਕਾਲੀ ਦਲ ਕਾਂਗਰਸੀ ਸਰਕਾਰ ਬਣਦੀ ਤੇ ਸਾਨੂੰ ਭਾਵੇਂ ਕਾਲੀ ਦਲ ਨਾਲ ਹੀ ਅਸੀਂ ਤੇ ਸਾਡੇ ਲੀਡਰ ਸਾਡੇ ਦੇ ਪਰਚੇ ਕਰਾ ਦਿੰਦੇ ਕਾਂਗਰਸੀ ਆਪ ਮੰਨਦੇ ਆ ਵੀ ਸਾਡੇ ਲੀਡਰ ਸਾਡੇ ਜੇ ਭਾਵੇਂ ਅਸੀਂ ਬਿਠਡੇ ਬੈਠੇ ਉਹਨਾਂ ਦੇ ਪਰਚਾ ਸਤਾਨ ਪੁਰ ਲੋਦੀ ਹੋਏ ਆ ਬੈਠੇ ਚੰਡੀਗੜ੍ਹ ਹੋਣਾ ਤੇ ਪਰਚਾ ਕਬੂਥਲੇ ਹੋ ਜਾਣਾ ਲੋਕਾਂ ਨੂੰ ਪਰਚਿਆਂ ਤੋਂ ਨਜਾਤ ਮਿਲੀ ਆ ਲੋਕਾਂ ਨੂੰ ਆਪਦੀ ਸਰਕਾਰ ਆ ਆਪਣਾ ਆਪਣਤ ਮਿਲੀ ਆ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਜਿੱਲੇ ਵੀ ਮੱਤਰੀ ਆ ਸਾਡੇ ਜਿੱਨੇ ਵੀ ਐਮਐਲਏ ਆ ਉਹਨਾਂ ਨੂੰ ਭਾਵੇਂ ਕੋਈ ਰਸਤੇ 'ਚ ਖੜਿਆ ਛੋਟੀ ਉਮਰ ਦਾ ਬੱਚਾ ਤੇ ਭਾਵੇਂ ਕੋਈ ਬਜ਼ੁਰਗ ਹੱਥ ਦੇ ਦੇ ਤੇ ਇਹ ਕਹੇ ਨਾ ਵੀ ਮੈਂ ਤੁਹਾਡੇ ਨਾਲ ਗੱਲ ਕਰਨੀ ਆ ਨਹੀਂ ਤੇ ਪਹਿਲੇ ਤੇ ਜੇ ਕੋਈ ਕਿਸੇ ਨੂੰ ਹੱਥ ਦਿੰਦਾ ਉੱਤੇ ਪਰਚਾ ਦਰਜ ਕਰਾ ਦਿੰਦੇ ਲੋਕਾਂ ਦੀ ਗੱਲ ਸੁਣੀ ਵੀ ਜਾਂਦੀ ਹੈ ਤੇ ਗੱਲ ਹੱਲ ਦੀ ਹੁੰਦੀ ਹੈ ਇੱਥੋਂ ਤੱਕ ਕਿ ਨੌਜਵਾਨ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਜੱਫੀਆਂ ਪਾ ਕੇ ਆਪਦਾ ਭਾਈ ਕਹਿੰਦੇ ਆ ਨਹੀਂ ਤੇ ਮੁੱਖ ਮੰਤਰੀ ਦਾ ਤੇ ਲੋਕਾਂ ਦਾ ਬੜੀ ਦੂਰ ਦਾ ਦਾਇਰਾ ਬਣਿਆ ਹੁੰਦਾ ਹੈ ਬੜੀ ਦੂਰ ਰੱਖਿਆ ਜਾਂਦਾ ਹੈ ਲੋਕਾਂ ਨੂੰ ਇੱਕ ਬੜੀ ਸਿਕਿਉਰਿਟੀ ਜਿੱਥੇ ਕਿ ਪੁਲਿਸ ਵਾਲੇ ਲੋਕਾਂ ਨੂੰ ੱਟਕੇ ਮਾਰਦੇ ਹੀ ਦੇਖ ਦਿੰਦੇ ਹੁਣ ਮੁੱਖ ਮੰਤਰੀ ਸਾਹਿਬ ਲੋਕਾਂ ਨਾਲ ਜੱਫੀਆਂ ਪਾਉਂਦੇ ਲੋਕ ਆਪਦਾ ਭਾਈ ਕਹਿੰਦੇ ਆ ਸਰਕਾਰ ਦੇ ਵਿੱਚ ਬੜਾ ਫਰਕ ਆ ਲੋਕ ਵਾਰ-ਵਾਰ ਸਰਕਾਰ ਨੂੰ ਵੋਟਾਂ ਪਾਉਣਗੇ ਮਾਨ ਸਰਕਾਰ ਨੂੰ ਵਾਰ-ਵਾਰ ਰੀਪੀਟ ਕਰਦੇ ਲੋਕ ਪਹਿਲਾਂ ਭਾਈ ਜਿਤਾਈ ਲੋਕਾਂ ਨੇ ਹੌਣ 24 ਜਿਤਾਉਣਗੇ ਮੁੜਕੇ 27 ਵੀ ਜਿਤਾਉਣਗੇ ਫਿਰ 32 ਵੀ ਜਿਦੌਲ ਦੇ ਕੇ ਜਿਹੜੀ ਕੇਜਰੀਵਾਲ ਦੀ ਜਮਾਨਤ ਨੂੰ ਲੈ ਕੇ ਤਕਰੀਬ ਕੋਡਾ ਨਾਤਮੇ ਤਰੂਪ ਦਿਖ ਰਿਹਾ ਹੈ ਤੁਹਾਡੀ ਕਿਰਾਏ ਦੇਖੋ ਅਸ਼ੀਰਵਿੰਦ ਕੇਜਰੀਵਾਲ ਨੂੰ ਜਿਹੜਾ ਨਰੇਂਦਰ ਮੋਦੀ ਤੇ ਬੀਜੇਪੀ ਸਰਕਾਰ ਨੇ ਧੱਕਾ ਕਰਕੇ ਨਜਾਇਜ਼ ਤੌਰ ਤੇ ਹਰਾਸਤ ਦੇ ਵਿੱਚ ਲਿਆ ਜੇਲ੍ਹ ਚ ਬੰਦ ਕੀਤਾ ਇਹ ਨਜਾਇਜ਼ ਕੀਤਾ ਕੋਈ ਆਰਟੀਜੀਐਸ ਨਹੀਂ ਹੋਈ ਕੋਈ ਪੈਸਾ ਨਹੀਂ ਲੱਭਾ ਕੋਈ ਲੋਕਰ ਤੋਂ ਕੁਝ ਨਹੀਂ ਲੱਭਾ ਕੋਈ ਪ੍ਰੂਫ ਨਹੀਂ ਲੱਭਾ ਇਹ ਕੋ ਬੰਦੇ ਦੀ ਗਵਾਈ ਲਈ ਲਈ ਆ ਜਿਹੜਾ ਬੰਦਾ ਕੁਝ ਮਹੀਨੇ ਪਹਿਲਾਂ ਬੀਜੇਪੀ ਦੀ ਜਿਹੜੀ ਪਾਰਟੀ ਦਾ ਅਕਾਊਂਟ ਆ ਉਹਦੇ 'ਚ 55 ਕਰੋੜ ਰੁਪਏ ਫੰਡਿੰਗ ਕਰ ਰਿਆ ਉਸੇ ਬੰਦੇ ਨੂੰ ਮੁੜ ਕੇ ਗਵਾਹ ਬਣਾ ਲਿਆ ਇਹ ਤੇ ਬੀਜੇਪੀ ਦੀ ਸੋਚੀ ਸਮਝੀ ਸਾਜ਼ਿਸ਼ ਆ ਬਣੀ ਬਣਾਈ ਕਹਾਣੀ ਆ ਲੋਕ ਵੀ ਸਾਰਾ ਕੁਝ ਸਮਝਦੇ ਆ ਕੇਜੀਐਲ ਸਾਹਿਬ ਹੀ ਜਲਦ ਬਾਹਰ ਹੋਣਗੇ ਪਰ ਜਿਹੜਾ ਧੱਕਾ ਕੇਜੀਐਲ ਸਾਹਿਬ ਨਾਲ ਨਰਿੰਦਰ ਮੋਦੀ ਐ ਅਮਿਤ ਸ਼ਾਹ ਬੀਜੇਪੀ ਸਰਕਾਰ ਨੇ ਕੀਤਾ ਉਹਦਾ ਜਵਾਬ ਲੋਕ ਦੇ ਰਹੇ ਆ ਕਿਉਂਕਿ ਵੱਖ-ਵੱਖ ਸਟੇਟਾਂ ਦੇ ਵਿੱਚ ਅੱਡ-ਅੱਡ ਦੌਰਾਂ ਦੇ ਵਿੱਚ ਵੋਟਾਂ ਹੋ ਰਹੀਆਂ ਤੇ ਲੋਕ ਇੰਡੀਆ ਲਾਈਨ ਤੇ ਉਮੀਦਵਾਰ ਬੀਜੇਪੀ ਦੇ ਉਮੀਦਵਾਰਾਂ ਨੂੰ ਹਰਾ ਰਹੇ ਇੰਡੀਆ ਲਾਈਨਸ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾ ਰਹੇ ਆ ਫਟਾਫਤਵਾ ਮਿਲੇਗਾ 543 ਚੋਂ 450 ਤੋਂ ਵੱਧ ਸੀਟਾਂ ਲੋਕ ਜਿਤਾ ਕੇ ਇੰਡੀਆ ਲਾਈਨ ਦੀ ਸਰਕਾਰ ਬਣਾਉਣਗੇ ਸਾਡੇ ਪੰਜਾਬ ਦੇ ਰੂਰਲ ਡਿਵੈਲਪਮੈਂਟ ਦਾ 8000 ਕਰੋੜ ਨੈਸ਼ਨਲ ਹੈਲਥ ਮਿਸ਼ਨ ਦੇ ਹਸਪਤਾਲਾਂ ਦੇ ਪੈਸੇ ਨਰੇਗਾ ਦੀਆਂ ਕਈ ਸਕੀਮਾਂ ਜਿਹੜੀਆਂ ਇਹਨਾਂ ਬੰਦ ਕੀਤੀਆਂ ਸਾਡੀ ਚੰਡੀਗੜ੍ਹ ਦੇ ਵਿੱਚ ਜਿਹੜੀ ਭਰਤੀ ਆ 60 40 ਦੇ ਅਨੁਪਾਤ ਨਾਲ ਨਹੀਂ 40% ਬੱਚੇ ਸਾਡੇ ਪੰਜਾਬ ਦੇ ਹਰਿਆਣੇ ਤੇ ਚੰਡੀਗੜ੍ਹ ਦੇ 60% ਕੀਤੇ ਜਾਂਦੇ ਆ 40% ਸਾਡੀ ਪੰਜਾਬ ਦੀ ਭਰਤੀ ਉਹ ਵੀ ਭਾਜਪਾ ਸਾਡੀ ਆ ਜਿਹੜੇ ਸਾਡੇ ਹੱਕ ਬੰਦ ਕੀਤੇ ਆ ਇੰਡੀਆ ਲਾਈਨ ਦੀ ਸਰਕਾਰ ਆਉਂਦੇ ਉਹ ਸਾਰੇ ਹੱਕ ਵਾਪਸ ਪੰਜਾਬ ਨੂੰ ਦਵਾਵਾ ਜੀ ਜਿਆਦਾ ਵਿਧਾਇਕ ਨੇ ਜਿਹੜਾ ਸਪਰਤਾ ਦਿੱਤਾ ਹੈ ਕਿ ਨੇ ਦੇਖੋ ਜਿਹੜੇ ਯਾਦ ਵਿਧਾਇਕ ਨੇ ਉਹ ਰਾਣਾ ਗੁਰਜੀਤ ਸਿੰਘ ਦੇ بیٹے ਰਾਣਾ ਇੰਦਰਪ੍ਰਤਾਪ ਸਿੰਘ ਨੂੰ ਵੇਖੋ ਉਹ ਤਾਂ ਪਹਿਲਾਂ ਹੀ ਕਾਂਗਰਸੀ ਉਹ ਤੇ ਸਿਰਫ ਉਹਨਾਂ ਨੂੰ ਕਾਂਗਰਸ ਪਾਰਟੀ ਟਿਕਟ ਨਹੀਂ ਦਿੱਤੀ ਉਹਨਾਂ ਯਾਦ ਤੌਰ ਤੇ ਚੋਣ ਲੜੀ ਆ ਉਹਨਾਂ ਦੇ ਪਿਤਾ ਜੀ ਵੀ ਕਾਂਗਰਸੀ ਉਹ ਵੀ ਕਾਂਗਰਸੀ ਪਰਿਵਾਰ ਹੀ ਕਾਂਗਰਸੀ ਉਹਨਾਂ ਦੇ ਕਾਂਗਰਸ ਨੂੰ ਮੈਂਦੇ ਸੀ ਤੇ ਇਹ ਤੇ ਵੇਖੋ ਸਲਤਨਪੁਰ ਲੋਧੀ ਦੇ ਲੋਕ ਫੈਸਲਾ ਕਰ ਲੈ ਸੱਚ ਦੀ ਤੇ ਝੂਠ ਦੀ ਲੜਾਈ ਆ ਲੋਕ ਸੱਚ ਨੂੰ ਜਿਤਾਉਣਗੇ ਝੂਠ ਨੂੰ ਰੋਣਗੇ ਆਮ ਆਦਮੀ ਪਾਰਟੀ ਜੋ ਕਹਿੰਦੀ ਉਹ ਕਰਦੀ ਆ ਲੋਕ ਇਹ ਮੰਨਦੇ ਆ ਵੀ ਵਾਕੇ ਆ ਆਮ ਆਦਮੀ ਪਾਰਟੀ ਦੇ ਲੀਡਰ ਸਰਦਾਰ ਭਗਵਤ ਸਿੰਘ ਬਾਲ ਅਰਵਿੰਦ ਕੇਜਰੀਵਾਲ ਜੋ ਕਹਿੰਦੇ ਉਹ ਕਰਦੇ ਆ ਸੱਚ ਦੇ ਰਾਹ ਤੇ ਚੱਲਦੇ ਆ ਵਿਰੋਧੀ ਤੇ ਰਵਾਇਤੀ ਪਾਰਟੀਆਂ ਜੋ ਕਹਿੰਦੀਆਂ ਉਹਦੇ ਚੋ ਇੱਕ ਵਾਦਾ ਵੀ ਪੂਰਾ ਨਹੀਂ ਕਰਦੀਆਂ ਚੋਣ ਮੈਨੀਫੈਸਟੋ ਚੋਣਾ ਦੇ ਵੇਲੇ ਪੂਰਾ ਪਰਚੱਟੂ ਬਣਾ ਕੇ ਪੇਸ਼ ਕੀਤਾ ਜਾਂਦਾ ਤੇ ਜਦੋਂ ਜਿੱਤ ਜਾਂਦੇ ਆ ਮੁਰਕੇ ਕਹਿੰਦੇ ਤੇ ਸਾਡਾ ਸਿਆਸੀ ਸਟੰਟ ਹੀ ਆਮ ਆਦਮੀ ਪਾਰਟੀ ਨੇ ਜੋ ਕਿਹਾ ਉਹ ਕੀਤਾ ਬੀਬੀਆਂ ਦਾ ਜਿਹੜਾ 1000 ਆ ਉਹ ਵੀ ਐਮਪੀ ਇਲੈਕਸ਼ਨ ਤੋਂ ਕੁਝ ਸਮੇਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਨੇ ਕਹਿਤਾ ਵੀ ਅਸੀਂ ਜਲਦੀ ਰਵਾਂ ਜੋ ਕਿਹਾ ਉਹ ਕੀਤਾ ਸਤਾਈ ਵਾਲੀ ਵੋਟ ਫੇਰ ਮੰਗਣਾ ਵਾਂਗੇ ਜੇ ਅਸੀਂ ਸਾਰੀਆਂ ਗਰੰਟੀਆਂ ਪੂਰੀਆਂ ਕੀਤੀਆਂ ਬੀਬੀਆਂ ਦਾ 1000 ਦੇ ਕੇ ਸਾਰੇ ਕੰਮ ਕਰਕੇ ਗਏ। ਇੱਕ ਸਵਾਲ ਹੈ ਜੀ ਅਮਰਪਾਲ ਜਿਹੜੇ ਵਾਰੀ ਤੇ ਆ ਕੇ ਪੱਥਰ ਸੋਤ ਵਾਲੇ ਨੌਜਵਾਨ ਕਾਪੀ ਚਾਤ ਬਣਾ ਲਾਏ ਨੇ। ਦੇਖੋ ਲੋਕਤੰਤਰ ਆ ਕੋਈ ਵੀ ਵਿਅਕਤੀ ਇਲੈਕਸ਼ਨ ਲੜ ਸਕਦਾ। ਸਾਫ ਕਾ ਅਧਿਕਾਰੀ ਕੋਈ 플레이ਰ ਉਹ ਲੜ ਸਕਦਾ। ਕਿਸੇ ਵੀ ਪੋਲੀਟੀਕਲ ਪਾਰਟੀ ਦਾ ਨਮਾਇੰਦਾ ਕਾਲੀ ਜਲ ਕਾਂਗਰਸ ਭਾਜਪਾ ਆਮ ਆਦਮੀ ਪਾਰਟੀ ਤੇ ਇਸੇ ਤਰ੍ਹਾਂ ਕੋਈ ਵੀ ਯਾਦ ਬੰਦਾ ਖੜੋ ਸਕਦਾ। ਪਰ ਲੋਕਾਂ ਨੇ ਇਹ ਵੇਖਣਾ ਪੀ 2 ਸਾਲ ਪਹਿਲਾਂ ਕਿੰਨੇ ਕੰਮ ਕੀਤੇ ਤੇ ਕਹਾ 3 ਸਾਲ ਜੇ ਜਿਹੜੀ ਸਰਕਾਰ ਪਈ ਆ ਕੰਮ ਉਹਨੇ ਕਰਨੇ ਲੋਕ ਬੜੇ ਥਿਆਣੇ ਆ ਲੋਕਾਂ ਨੂੰ ਪਤਾ ਜੇ ਕੋ ਸੜਕਾਂ ਬਾਨੀਆਂ ਪਿੰਡਾਂ ਨੂੰ ਜਾਂਦੇ ਖੇਤਾਂ ਨੂੰ ਜਾਂਦੇ ਰਸਤੇ ਬਾਨਨੇ ਆ ਜਾਂ ਕੋ ਮੰਡੀਆਂ ਬਾਨੀਆਂ ਮੰਡੀਆਂ ਦੇ ਸ਼ੈੱਡ ਬਾਨਨੇ ਆ ਕੋਈ ਵੀ ਸਰਕਾਰੀ ਬਿਲਡਿੰਗ ਹੋ ਹਸਪੀਟਲ ਸਕੂਲ ਬਾਨਣਾ ਸਕੂਲਾਂ 'ਚ ਟੀਚਰਾਂ ਦੀ ਭਰਤੀ ਹੋਣੀ ਆ ਡਾਕਟਰਾਂ ਦੀ ਹਸਪੀਟਲਾਂ 'ਚ ਭਰਤੀ ਹੋਣੀ ਉਹ ਕੰਮ ਆਮ ਆਦਮੀ ਪਾਰਟੀ ਜਿਹਦੀ ਸਰਕਾਰ ਉਹ ਹੀ ਕਰ ਸਕਦੀ ਲੋਕ ਬੜੇ ਥਿਆਣੇ ਆ ਲੋਕ ਕੰਮਾਂ ਨੂੰ ਪਹਿਲ ਦੇਣਗੇ ਲੋਕ ਏਡੇ ਲਈ ਲੱਗਣਗੇ 8899 ਵਾਲਾ ਦੌਰ ਜਿਹੜਾ ਉਹ ਗਿਆ ਬਾਕੀ ਜੇ 8899 ਚ ਸਿਮਰਜੀਤ ਸਿੰਘ ਮਾਨ ਨੂੰ ਲੋਕਾਂ ਜਿਤਾਇਆ ਤੇ ਉਹਨਾਂ ਕੀ ਕਰਤਾ ਉਹਨਾਂ ਸਿਰਫ ਜਿੱਤ ਕੇ ਤੇ ਉਥੇ ਪਾਰਲੀਮੈਂਟ 'ਚ ਜਾ ਕੇ ਸਿਰਫ ਸਮੋਸੇ ਤੇ ਆਪਣਾ ਕੋਲ ਡਰਿੰਕ ਹੀ ਪੀਤੇ ਆ ਕੋਈ ਮਸਲਾ ਹੱਲ ਫੜਾ ਕਰਾਇਆ ਉਸੇ ਤਰ੍ਹਾਂ ਲੋਕਾਂ ਨੂੰ ਪਤਾ ਜਿਹਦੀ ਸਰਕਾਰ ਹੈ ਉਹਦੇ ਐਮਪੀ ਬਣ ਗਏ ਤੇ ਸਰਕਾਰ ਜਿਹੜੀ ਵਿਕਾਸ ਉਹ ਡਬਲ ਤੋਂ ਟ੍ਰਿਪਲ ਟ੍ਰਿਪਲ ਤੋਂ 5 ਗੁਣਾ 7 ਗੁਣਾ ਕਰਾਉਂਦਾ ਹਾਂ ਜੀ ਨਵਾਂ ਜੀ ਜੋ ਨੰਬਰ ਪਿਆਰ ਕੀਤਾ ਹੈ ਦੇਖੋ ਅੱਜ ਸੁਲਤਾਨਪੁਰ ਲੋਧੀ ਦੇ ਵਿੱਚ ਡੋਰ ਟੋਕੋ ਕਰ ਲਈ ਸਾਡੇ ਜਿਹੜੇ ਕੈਂਡੀਡੇਟ ਨੇ ਸਦਾਬਾਦ ਜੀ ਸਿੰਘ ਕੋਲ ਰੋਏ ਨੇ ਔਰ ਬੜੀ ਵੱਡੀ ਬੀਤੀ ਦੇ ਵਿੱਚ ਜਿਹੜੀ ਸੰਗਤ ਆ ਉਹਨਾਂ ਦਾ ਸਾਥ ਦੇ ਰਹੀ ਆ ਬਹੁਤ ਚੰਗਾ ਰਿਸਪੌਂਸ ਆ ਬੜਾ ਪੋਜ਼ਿਟਿਵ ਰਿਸਪੌਂਸ ਆ ਕਿਉਂਕਿ ਲੋਕਾਂ ਨੂੰ ਪਤਾ ਕਿ ਜੋ ਕੰਮ 2 ਸਾਲਾਂ ਦੇ ਵਿੱਚ 2.5 ਸਾਲ ਦੇ ਵਿੱਚ ਆਮ ਆਦਮੀ ਨੇ ਆਮ ਆਦਮੀ ਪਾਰਟੀ ਨੇ ਕਰ ਦਿੱਤੇ ਨੇ ਸਰਦਾਰ ਭਗਵੰਤ ਸਿੰਘ ਮਾਨ ਨੇ ਕਰ ਦਿੱਤੇ ਆ ਉਹ ਲੋਕਾਂ ਨੂੰ ਦਿਸ ਰਹੇ ਆ ਲੋਕਾਂ ਦੇ ਬਿੱਲ ਨਹੀਂ ਆ ਰਹੇ ਲੋਕਾਂ ਨੂੰ ਹੋਰ अनेका ਸਹੂਲਤਾਂ ਜਿਹੜੀਆਂ ਮਿਲੀਆਂ ਸ਼ੁਰੂ ਹੋ ਗਈਆਂ ਸੋ ਮੈਂ ਸਮਝਦਾ ਕਿ ਇਹ ਜਿਹੜੀ ਸੀਟ ਹੈ ਸਰਦਾਰ ਲਾਲਜੀਤ ਸਿੰਘ ਪੁੱਲਰ ਵੱਡੇ ਮਾਰਦਮ ਦੇ ਨਾਲ ਜਿੱਤਣ